ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਈਆਂ ਨੇ ਆਖਿਆ ਸੀ, ਪਾਤਸ਼ਾਹ ਤੁਸੀਂ ਸਾਨੂੰ ਕਹਿੰਦੇ ਹੋ ਅਸੀਂ ਆਪਣੀਆਂ ਦੁਕਾਨਾਂ ਚੁੱਕ ਕੇ ਅੰਮ੍ਰਿਤਸਰ ਸਾਹਿਬ ਲੈ ਆਈਏ, ਤੇ ਮਹਾਰਾਜ ਜੇ ਉੱਥੇ ਸਾਡਾ ਕੰਮ ਚੱਲਿਆ ਨਾ, ਸਾਡਾ ਵਪਾਰ ਘਟ ਗਿਆ, ਦੁਕਾਨਾਂ ਨਾ ਚੱਲੀਆਂ, ਫਿਰ ਕੀ ਬਣੇਗਾ? ਮਹਾਰਾਜ ਕਹਿੰਦੇ ਸੀ ਭਰੋਸਾ ਗੁਰੂ ਤੇ ਰੱਖ ਕੇ ਚੱਲੋ ਤਾਂ ਸਹੀ, ਇੱਥੋਂ ਨਾਲੋਂ ਦੁੱਗਣਾ ਹੀ ਹੋਵੇਗਾ। ਜੋ ਜੋ ਗੁਰੂ ਵਰਤਾਏਗਾ ਕਿਰਪਾ ਦੁੱਗਣੀ ਹੀ ਹੋਵੇਗੀ। ਤੇ ਕਹਿੰਦੇ ਨੇ ਕੋਈ ਸਮਾਂ ਚਲੋ ਕੰਮ ਚੱਲਿਆ ਸੀ ਇਹਨਾਂ ਦਾ, ਪਰ ਵਿੱਚ ਜੇ ਘਾਟਾ ਪੈਣ ਲੱਗ ਪਿਆ। ਚਲੇ ਗਏ ਮਹਾਰਾਜ ਦੇ ਕੋਲ, ਪਾਤਸ਼ਾਹ ਵੇਖੋ ਤੁਹਾਡੇ ਕਹਿਣੇ ਤੇ ਅਸੀਂ ਇੱਥੇ ਆ ਗਏ ਸਾਂ, ਪਰ ਮਹਾਰਾਜ ਪਤਾ ਨਹੀਂ ਦੁਕਾਨ ਨਹੀਂ ਚੱਲਦੀ ਹੁਣ, ਮਹਾਰਾਜ ਲੋਕ ਖਰੀਦਦੇ ਨਹੀਂ ਕੁਝ ਵੀ, ਸੱਚੇ ਪਾਤਸ਼ਾਹ ਵਪਾਰ ਘਟਦਾ ਜਾਂਦਾ ਆ, ਫਿਰ ਮਾਇਆ ਵੀ ਘਟਦੀ ਜਾਂਦੀ ਹੈ। ਮਹਾਰਾਜ ਕਹਿੰਦੇ ਦੁਕਾਨ ਕਿਵੇਂ ਚਲਾਉਂਦੇ, ਦਿਨ ਕਿਵੇਂ ਬਤੀਤ ਕਰਦੇ? ਮਹਾਰਾਜ ਬਸ ਨਹਾ ਧੋ ਕੇ ਖਾਣਾ ਪੀਣਾ ਕਰਕੇ ਦੁਕਾਨੇ ਆ ਜਾਈਦਾ ਸਮੇਂ ਦੇ ਨਾਲ। ਪਾਤਸ਼ਾਹ ਕਹਿੰਦੇ ਇਹੀ ਤੇ ਗਲਤੀ ਆ, ਜਦੋਂ ਦਿਨ ਦੀ ਸ਼ੁਰੂਆਤ ਕਰਨੀ, ਆਪਣੇ ਕੰਮ ਦੀ ਸ਼ੁਰੂਆਤ ਕਰਨੀ ਆ, ਪਹਿਲਾਂ ਗੁਰੂ ਦੇ ਦਰਸ਼ਨ ਤੇ ਕਰਨ ਆਇਆ ਕਰੋ, ਉੱਠ ਕੇ ਇਸ਼ਨਾਨ ਕਰਕੇ ਇੱਥੇ ਗੁਰੂ ਦਰਬਾਰ ਵਿੱਚ ਆਇਆ ਕਰੋ, ਇੱਥੇ ਮੱਥਾ ਟੇਕਿਆ ਕਰੋ, ਘੜੀ ਕੀਰਤਨ ਸਰਵਣ ਕਰਿਆ ਕਰੋ, ਬਾਣੀ ਸੁਣਿਆ ਕਰੋ, ਫੇਰ ਜਾ ਕੇ ਆਪਣੇ ਕੰਮਕਾਜ ਸ਼ੁਰੂ ਕਰਿਆ ਕਰੋ। ਤੁਸੀਂ ਪਹਿਲਾਂ ਕੰਮ ਧੰਦਿਆਂ ਵੱਲ ਚਲੇ ਜਾਂਦੇ ਹੋ। ਮਹਾਰਾਜ ਕਹਿੰਦੇ ਇੱਦਾਂ ਨਹੀਂ, ਇੱਕ ਵਾਰ ਸਾਡੇ ਇਹ ਗੱਲ ਮੰਨ ਕੇ ਵੇਖੋ। ਕਹਿੰਦੇ ਨੇ ਫਿਰ ਉਹ ਰੋਜ਼ਾਨਾ ਹੀ ਪਹਿਲਾਂ ਉਹਨਾਂ ਨੇ ਇਸ਼ਨਾਨ ਪਾਣ ਕਰਕੇ ਗੁਰੂ ਘਰ ਵਿੱਚ ਜਾ ਕੇ ਕਥਾ ਕੀਰਤਨ ਬਾਣੀ ਸਰਵਣ ਕਰਨੀ, ਉਹ ਤੋਂ ਬਾਅਦ ਆਪਣੀਆਂ ਦੁਕਾਨਾਂ ਤੇ ਬਹਿਣਾ ਜਾ ਕੇ। ਤੇ ਸਾਧ ਸੰਗਤ ਜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀਆਂ ਹੋਣ ਲੱਗ ਪਈਆਂ ਇਹਨਾਂ ਦੀਆਂ, ਬੜੇ ਖੁਸ਼ ਸਨ। ਇੱਦਾਂ ਹੀ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਉੱਥੇ ਦੇ ਜਿਹੜੇ ਦੁਕਾਨਦਾਰ ਨੇ, ਜਿਹੜੇ ਵਪਾਰੀ ਨੇ, ਉਹ ਵੀ ਬੜੇ ਖੁਸ਼ ਨੇ ਕਿ ਮਹਾਰਾਜ ਦੀ ਸੰਗਤ ਵਧਣ ਲੱਗ ਪਈ, ਸੰਗਤ ਵਧੇਗੀ ਤੇ ਵਪਾਰ ਵਧੇਗਾ। ਬੜੇ ਖੁਸ਼ ਨੇ ਤੇ ਉਹ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਯਸ਼ ਗਾਇਨ ਕਰਦੇ। ਸਤਿਗੁਰੂ ਪਾਤਸ਼ਾਹ ਜੀ ਰੋਜ਼ਾਨਾ ਹੀ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ। ਤੇ ਜਿੱਦਣ ਮਾਤਾ ਗੁਜਰੀ ਜੀ ਸਤਿਗੁਰਾਂ ਨੂੰ ਮਿਲੇ, ਦਾਸੀਆਂ ਦੇ ਨਾਲ ਜਾ ਕੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਹੈ, ਮਿਲਣਾ ਕੀਤਾ। ਮਹਾਰਾਜ ਨੇ ਸਾਰੀਆਂ ਦਾਸੀਆਂ ਦੇ ਮਨ ਦੀਆਂ ਭਾਵਨਾਵਾਂ ਸੰਪੂਰਨ ਕੀਤੀਆਂ, ਉਹਨਾਂ ਨੂੰ ਪ੍ਰਸੰਨ ਕੀਤਾ। ਤੇ ਸਾਧ ਸੰਗਤ ਜੀ ਇੱਧਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਜਦੋਂ ਵੀ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਨਾ ਅਨੰਦਪੁਰ ਸਾਹਿਬ, ਬਹੁਤ ਜ਼ਿਆਦਾ, ਤੇ ਉੱਦਣ ਫਿਰ ਮਾਤਾ ਗੁਜਰੀ ਜੀ ਗੋਬਿੰਦ ਰਾਏ ਜੀ ਨੂੰ ਬੜੇ ਸੋਹਣੇ ਵਸਤਰ, ਵੈਸੇ ਤੇ ਸਤਿਗੁਰਾਂ ਦੇ ਸਾਰੇ ਵਸਤਰ ਸੋਹਣੇ ਸਨ, ਵੈਸੇ ਤੇ ਸਤਿਗੁਰੂ ਪਾਤਸ਼ਾਹ ਜੀ ਕੋਈ ਵੀ ਵਸਤਰ ਪਹਿਨ ਲੈਣ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਖੂਬਸੂਰਤੀ ਦਾ ਕੋਈ ਮੁਕਾਬਲਾ ਨਹੀਂ, ਸੁੰਦਰਤਾ ਦਾ ਕੋਈ ਮੁਕਾਬਲਾ ਨਹੀਂ। ਤੇ ਮਹਾਰਾਜ ਕਿਰਪਾ ਕਰਨ ਸਾਧ ਸੰਗਤ ਜੀ, ਪਰ ਮਾਤਾ ਗੁਜਰੀ ਜੀ ਵੇਖ ਲੈਂਦੇ ਸੰਗਤ ਅੱਜ ਬਹੁਤ ਜ਼ਿਆਦਾ ਆ, ਮਾਤਾ ਜੀ ਸਪੈਸ਼ਲ ਤੌਰ ਤੇ ਉਹਨਾਂ ਨੂੰ ਤਿਆਰ ਕਰ ਦਿੰਦੇ, ਕਲਗੀ ਸਜਾਉਂਦੇ ਆ ਸੀਸ ਦੇ ਉੱਪਰ, ਛੋਟੀ ਜੀ ਸ਼੍ਰੀ ਸਾਹਿਬ ਸਜਾ ਦੇਣੀ, ਸੋਹਣੇ ਵਸਤਰ ਪਹਿਨਾ ਕੇ, ਜਿਗਾ ਲਗਾ ਕੇ, ਕਲਗੀ ਲਗਾ ਕੇ, ਸੋਹਣੀਆਂ ਦਸਤਾਰਾਂ ਦੇ ਨਾਲ ਸਾਧ ਸੰਗਤ ਮਹਾਰਾਜ ਨੂੰ ਤਿਆਰ ਕਰਕੇ ਤੇ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਤਖਤਾਂ ਤੇ ਬਿਰਾਜੇ ਹੁੰਦੇ ਸੰਗਤਾਂ ਦੇ ਸਾਹਮਣੇ, ਉੱਥੇ ਭੇਜ ਦਿੰਦੇ ਨੇ। ਤੇ ਜਿਵੇਂ ਹੀ ਬਾਲ ਗੋਬਿੰਦ ਰਾਏ ਜੀ ਉੱਥੇ ਆਉਂਦੇ, ਸਾਰੀਆਂ ਸੰਗਤਾਂ ਇੱਕਦਮ ਆਦਰ ਸਤਿਕਾਰ ਲਈ ਖੜੀਆਂ ਹੋ ਜਾਂਦੀਆਂ ਨੇ। ਫਿਰ ਜਦੋਂ ਇਹ ਆਪਣੇ ਪਿਤਾ ਜੀ ਦੇ ਪਾਸ ਪਹੁੰਚਦੇ ਤੇ ਮਹਾਰਾਜ ਆਪਣੇ ਨੇੜੇ ਹੀ ਆਪਣੇ ਗੋਦ ਵਿੱਚ ਕਈ ਵਾਰੀ ਬਹਾ ਲੈਣਾ।
ਤੇ ਸੰਗਤਾਂ ਨੇ ਬੜਾ ਟਿਕ ਟਿਕੀ ਲਾ ਕੇ ਮਹਾਰਾਜ ਦੇ ਵੱਲ, ਸਾਹਿਬਜ਼ਾਦੇ ਦੇ ਵੱਲ ਵੇਖਦੇ ਰਹਿਣਾ, ਬੜਾ ਚਾਅ ਕਰਨਾ ਸਾਰੀਆਂ ਸੰਗਤਾਂ ਨੇ। ਤੇ ਮਹਾਰਾਜ ਪਟਨਾ ਸਾਹਿਬ ਰਹੇ ਸਨ, ਜ਼ਿਆਦਾ ਬੰਗਾਲੀ ਜਿਹੜੀ ਵੀ ਬੋਲਦੇ ਸਨ ਬੜੀ ਉਦੋਂ ਬੰਗਾਲੀ ਬੋਲਦੇ ਸੀ ਤੇ ਕਈਆਂ ਸਿੱਖਾਂ ਨੇ ਆਪ ਖੁਦ ਜਾਣਾ ਤੇ ਗੱਲਾਂ ਕਰਨੀਆਂ, ਤੇ ਜਦੋਂ ਉਸ ਬੋਲੀ ਵਿੱਚ ਬੋਲਣਾ ਤੇ ਬੜੇ ਪਿਆਰੇ ਲੱਗਣੇ, ਵਾਰ-ਵਾਰ ਵਾਰ ਜਾਣ ਜਾਣ ਕੇ ਬੁਲਾਣਾ, ਕੁਝ ਨਾ ਕੁਝ ਬੋਲਣ ਤੇ ਸਾਨੂੰ ਬੋਲ ਇਹਨਾਂ ਦੇ ਸੁਣਾਈ ਦੇਣ। ਵੈਸੇ ਤਾਂ ਲਖਨੌਰ ਦੀ ਧਰਤੀ ਤੇ ਮਾਤਾ ਜੀ ਨੇ ਸਾਧ ਸੰਗਤ ਜੀ ਆਪ ਖੁਦ ਹੀ ਉੱਥੇ ਪੜ੍ਹਾਈ ਲਿਖਾਈ ਜਿਹੜੀ ਹੈ ਕਾਫੀ ਕਰਵਾ ਦਿੱਤੀ ਸੀ, ਪਰ ਇੱਥੇ ਫੇਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੁਝ ਸਿੱਖਾਂ ਦੇ ਬੱਚਿਆਂ ਨੂੰ ਨਾਲ ਇਹਨਾਂ ਦੇ ਸਾਹਿਬਜ਼ਾਦਾ ਜੀ ਦੇ ਨਾਲ ਪੜ੍ਹਨ ਦੇ ਵਾਸਤੇ ਪਾ ਦਿੱਤਾ। ਆਓ ਆਪ ਖੁਦ ਉੱਥੇ ਜਿਹੜੇ ਵਿਦਵਾਨ ਸਨ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਸਿੱਖਿਆ ਦਿੱਤੀ ਜਾਵੇ, ਤੇ ਮਹਾਰਾਜ ਨੇ ਕੁਝ ਦਿਨਾਂ ਦੇ ਵਿੱਚ ਹੀ ਸਾਰੀਆਂ ਬੋਲੀਆਂ ਭਾਸ਼ਾਵਾਂ ਸਿੱਖਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਿਹਨੂੰ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਪੜ੍ਹ ਕੇ ਕੁਝ ਇੱਕ ਵਾਰੀ ਸੁਣਾ ਦਿੰਦੇ ਆ ਤੇ ਉਹ ਹੱਥ ਜੋੜ ਦਿੰਦਾ ਕਿ ਮਹਾਰਾਜ ਮੈਂ ਕੌਣ ਆ ਤੁਹਾਨੂੰ ਪੜ੍ਹਾਉਣ ਵਾਲਾ, ਸੱਚੇ ਪਾਤਸ਼ਾਹ ਤੁਸੀਂ ਤੇ ਹਰੇਕ ਵਿੱਦਿਆ ਦੇ ਗਿਆਤਾ ਹੋ। ਕਿਉਂਕਿ ਜਦੋਂ ਉਹਨਾਂ ਨੇ ਕੋਈ ਸਵਾਲ ਪੁੱਛਣਾ, ਅਰਥ ਪੁੱਛਣੇ ਕਿਸੇ ਚੀਜ਼ ਦੇ, ਤੇ ਮਹਾਰਾਜ ਨੇ ਇੱਕ ਦੀ ਜਗ੍ਹਾ ਕਈ ਕਈ ਉੱਤਰ ਦੇ ਦੇਣੇ, ਜਿਹਦੇ ਨਾਲ ਅਗਲਾ ਦੁਬਾਰਾ ਸਵਾਲ ਨਹੀਂ ਸੀ ਕਰਦਾ। ਹਰੇਕ ਸਵਾਲ ਦਾ ਜਵਾਬ ਗੁਰੂ ਸਾਹਿਬ ਦੇ ਦਿੰਦੇ। ਇੱਦਾਂ ਮਹਾਰਾਜ ਹੌਲੀ ਹੌਲੀ ਜਦੋਂ ਭਾਸ਼ਾਵਾਂ ਸਿੱਖ ਗਏ ਤੇ ਸਾਧ ਸੰਗਤ ਗੁਰਬਾਣੀ ਪੜ੍ਹਨੀ, ਹੋਰ ਪੁਸਤਕਾਂ ਜਿਹੜੀਆਂ ਨੇ ਉਹਨਾਂ ਸਾਰਿਆਂ ਨੂੰ ਪੜ੍ਹਨਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖ ਲਿਆ। ਤੇ ਪਿਤਾ ਜੀ ਵੀ ਇਹ ਵੇਖ ਵੇਖ ਕੇ ਬੜੇ ਖੁਸ਼ ਹੁੰਦੇ, ਸੰਗਤਾਂ ਵੀ ਹੈਰਾਨ ਹੋ ਜਾਂਦੀਆਂ ਕਿ ਇੰਨੀ ਕੁ ਛੋਟੀ ਉਮਰ ਦੇ ਵਿੱਚ ਇੰਨੀਆਂ ਭਾਸ਼ਾਵਾਂ ਕਿਵੇਂ ਇੰਨੀ ਜਲਦੀ ਸਿੱਖ ਰਹੇ ਨੇ। ਸਾਧ ਸੰਗਤ ਇੱਦਾਂ ਸਮਾਂ ਜਿਹੜਾ ਆ ਬੀਤਦਾ ਜਾਂਦਾ ਆ। ਮਹਾਰਾਜ ਕਦੀ ਕਦੀ ਇਹ ਸਾਹਿਬਜ਼ਾਦਾ ਜੀ ਗੋਬਿੰਦ ਰਾਏ ਜੀ ਕਦੀ ਕਦੀ ਸ਼ਿਕਾਰ ਖੇਡਣ ਜਾਣਾ ਸ਼ੁਰੂ ਕਰ ਦਿੱਤਾ, ਤਕਰੀਬਨ ਸ਼ਿਕਾਰ ਖੇਡਣ ਲੱਗ ਪਏ। ਫਿਰ ਕਈ ਵਾਰੀ ਉਹ ਸਤਲੁਜ ਜਿਹੜਾ ਆ ਉਸ ਪਾਸੇ ਵੱਲ ਨੂੰ ਚਲੇ ਜਾਣਾ ਬੇੜੀ ਦੇ ਵਿੱਚ ਬਹਿ ਕੇ, ਤੇ ਸਾਧ ਸੰਗਤ ਨਦੀਆਂ ਦੀ ਸੈਰ ਕਰਨੀ, ਪਾਣੀ ਦੇ ਵਿੱਚ ਸੈਰ ਕਰਨੀ ਤੇ ਬੱਚਿਆਂ ਦੇ ਨਾਲ ਖੇਡਣਾ, ਇੱਕ ਦੂਜੇ 'ਤੇ ਪਾਣੀ ਦੇ ਛੱਟੇ ਮਾਰਨੇ। ਫਿਰ ਕਈ ਵਾਰੀ ਉਹਨਾਂ ਬੱਚਿਆਂ ਨੂੰ ਨਾਲ ਲੈ ਲੈਣਾ, ਕਿਉਂਕਿ ਪਿੱਛੇ ਪਟਨੇ ਸਾਹਿਬ 'ਤੇ ਵੀ ਬਾਲਕ ਜਿਹੜੇ ਨੇ ਮਿੱਤਰ ਬਣ ਗਏ ਸਨ, ਇੱਥੇ ਆਣ ਕੇ ਵੀ ਕਈ ਬਾਲਕ ਜਿਹੜੇ ਨੇ ਗੁਰੂ ਸਾਹਿਬ ਦੇ ਪਿਆਰੇ ਬਣ ਗਏ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਭਾਉਂਦੇ ਸਨ, ਸਭ ਨੂੰ ਚੰਗੇ ਲੱਗਦੇ ਸੀ ਤੇ ਸਾਰੇ ਬਾਲਕ ਮਹਾਰਾਜ ਦੇ ਨਾਲ ਜੁੜ ਕੇ ਰਹਿੰਦੇ ਨੇ। ਪਾਤਸ਼ਾਹ ਨੇ ਦੋ ਟੀਮਾਂ ਇੱਥੇ ਵੀ ਬਣਾ ਲੈਣੀਆਂ ਤੇ ਸਾਧ ਸੰਗਤ ਉਹਨਾਂ ਦੀ ਜੰਗ ਕਰਵਾਉਣੀ ਆਪਸ ਵਿੱਚ। ਫਿਰ ਜਿਹਨੇ ਜਿੱਤ ਜਾਣਾ ਉਹਨੂੰ ਇਨਾਮ ਦੇਣਾ, ਜਿਹੜੇ ਹਾਰ ਜਾਣੇ ਉਹਨਾਂ ਨੂੰ ਕਹਿਣਾ ਅਗਲੀ ਵਾਰੀ ਤੁਸੀਂ ਹੋਰ ਤਗੜੇ ਹੋਣਾ, ਹੋਰ ਵਧੀਆ ਤਰੀਕੇ ਦੇ ਨਾਲ ਜੰਗ ਕਰਨੀ। ਇੱਦਾਂ ਇੱਦਾਂ ਦੀਆਂ ਖੇਡਾਂ ਮਹਾਰਾਜ ਨੇ ਕਰਨੀਆਂ। ਕਈ ਵਾਰੀ ਚੁਬਾਰੇ 'ਤੇ ਚੜ੍ਹ ਜਾਣਾ, ਉੱਥੇ ਪਤੰਗ ਜਿਹੜੀ ਆ ਚੜ੍ਹਾਉਣੀ ਤੇ ਜਿਹਦੇ ਪਤੰਗ ਵੱਲ ਵੇਖ ਲੈਣਾ ਉਹਨੂੰ ਕੱਟ ਕੇ ਹਟਣਾ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਸਾਰੀਆਂ ਖੇਡਾਂ ਇਹੋ ਜਿਹੀਆਂ ਸਨ ਕਿ ਸੰਗਤਾਂ ਵੇਖ ਵੇਖ ਕੇ ਇਹੀ ਗੱਲ ਕਹਿੰਦੀਆਂ ਨੇ ਕਿ ਇਹ ਸਾਹਿਬਜ਼ਾਦਾ ਜੀ ਜ਼ਰੂਰ ਆਪਣੇ ਦਾਦਾ ਗੁਰੂ ਸਾਹਿਬ ਜੀ ਦੇ ਵਾਂਗ ਮਹਾਨ ਯੋਧੇ ਹੋਣਗੇ, ਜਿਵੇਂ ਉਹਨਾਂ ਨੇ ਜ਼ਾਲਮਾਂ ਦੇ ਸਿਰ ਭੰਨੇ ਸਨ, ਇਹ ਵੀ ਜ਼ਰੂਰ ਜ਼ਾਲਮਾਂ ਦੇ ਸਿਰ ਭੰਨਿਆ ਕਰਨਗੇ।
ਸੰਗਤਾਂ ਨੇ ਸਾਰਾ ਵਿਚਾਰਾਂ ਆਪਸ ਵਿੱਚ ਕਰਨੀਆਂ। ਮਹਾਰਾਜ ਦੀ ਬਾਲ ਲੀਲਾ ਇੱਦਾਂ ਰੋਜ਼ ਵੇਖ ਕੇ ਸਾਰੀ ਸੰਗਤ ਵੀ ਨਿਹਾਲ ਹੁੰਦੀ। ਸੋ ਸਮਾਂ ਜਿਹੜਾ ਇੱਦਾਂ ਬੀਤਦਾ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਈ ਮਸੰਦ, ਕਈ ਸੰਗਤਾਂ ਦੂਰੋਂ ਦੂਰੋਂ ਜਿੱਥੇ ਭੇਟਾਵਾਂ ਲੈ ਕੇ ਆਉਂਦੀਆਂ, ਉੱਥੇ ਮਨ ਦੀਆਂ ਅਰਦਾਸਾਂ ਵੀ ਲੈ ਕੇ ਆਉਂਦੀਆਂ ਨੇ। ਤੇ ਸਾਹਿਬਜ਼ਾਦਾ ਜੀ ਕਈ ਸੰਗਤਾਂ ਨੂੰ ਆਸ਼ੀਰਵਾਦ ਵੀ ਦਿੰਦੇ ਨੇ, ਕਈਆਂ ਨੂੰ ਇਹ ਆਸ਼ੀਰਵਾਦ ਦੇ ਦਿੰਦੇ ਨੇ ਕਿ ਉਹਨਾਂ ਦੀ ਮਨ ਦੀ ਭਾਵਨਾ ਸੰਪੂਰਨ ਹੋ ਜਾਂਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਧ ਸੰਗਤ ਇੱਦਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਬਾਲ ਗੋਬਿੰਦ ਰਾਏ ਜੀ ਕਈ ਤਰ੍ਹਾਂ ਦੇ ਕੌਤਕ ਕਰਦੇ ਨੇ। ਸਮਾਂ ਮਿਲਿਆ ਤੇ ਆਪਾਂ ਕੱਲ੍ਹ ਨੂੰ ਅਗਲੀਆਂ ਵਿਚਾਰਾਂ ਦੇ ਨਾਲ ਜੁੜਾਂਗੇ। ਗੁਰੂ ਸਾਹਿਬ ਆਪ ਹੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।